Hoshiarpur ਦੇ ਥਾਣਾ ਹਰਿਆਣਾ ਅਧੀਨ ਹੋਈ ਪੁਲਿਸ ਅਤੇ ਅਨੂਪ ਕੁਮਾਰ ਵਿਚਕਾਰ ਫਾਇਰਿੰਗ, ਜਿਸ ਵਿੱਚ ਸੰਦੀਪ ਕੁਮਾਰ ਚੀਨਾ ਦੇ ਕਤਲ ਦੇ ਮੁੱਖ ਦੋਸ਼ੀ ਅਨੂਪ ਕੁਮਾਰ ਵਿੱਕੀ ਦੀਆਂ ਦੋਨੇ ਲੱਤਾਂ ਤੇ ਲੱਗੀਆਂ ਗੋਲੀਆਂ, ਜ਼ਖਮੀ ਹਾਲਤ ਵਿੱਚ ਸਰਕਾਰੀ ਹਸਪਤਾਲ ਵਿੱਚ ਲਿਆਂਦਾ, ਜਿੱਥੋਂ ਕੀਤਾ ਗਿਆ ਉਸ ਨੂੰ ਅਮ੍ਰਿਤਸਰ ਰੈਫਰ।
ਕਿੱਥੇ ਦਾ ਰਹਿਣ ਵਾਲਾ?
ਅਸਲਪੁਰ, ਅਸਲਪੁਰ।
ਕੀ ਹੋਇਆ?
ਹਾਂਜੀ।
ਹੋਇਆ ਕੀ?
ਕਾਊਂਟਰ ਹੋਇਆ।
ਕਿੱਥੇ?
ਹਾਂਜੀ।
ਕਿਹੜੀ ਜਗ੍ਹਾ? ਸਰਪੰਚ ਨੂੰ ਤੁਸੀਂ ਗੋਲੀ ਮਾਰੀ ਸੀ? ਗੁਰਪ੍ਰੀਤ ਸਿੰਘ ਨੇ ਉਹਨਾਂ ਨੂੰ
ਹੂੰ।
ਵਾਰਦਾਤ ਤੁਸੀਂ ਕੀਤੀ ਸੀਗੀ?
ਚਲਾਉਣ ਗਿਆ ਸੀ।
ਹੂੰ।
ਚਲਾਉਣ ਗਿਆ ਸੀ।
ਕੀ ਗੱਲ ਹੋਈ ਸੀ?
ਹਾਂਜੀ।
ਕੱਲ੍ਹ ਕੀ ਹੋਈ ਸੀ?
ਮੈਂ ਆਪਣਾ ਬਦਲ ਇਹਨਾਂ ਨੇ ਮੇਰੀ ਵੀਡੀਓ ਵਾਇਰਲ ਕੀਤੀ, ਮੈਂ ਉਸ ਮਸਲੇ ਡਰਾਉਣ ਗਿਆ ਸੀ, ਵੀਡੀਓ ਨਹੀਂ ਆਉਂਦੀ ਵਾਇਰਲ ਕਰਨ।
ਕਿਸ ਚੀਜ਼ ਦਾ? ਕੌਣ ਕੌਣ ਸੀਗਾ ਤੇਰੇ ਨਾਲ?
ਹਾਂਜੀ।
ਕੌਣ ਕੌਣ ਸੀ?
ਮੈਂ ਮੁੰਡੇ ਦੀ ਤੋਂ ਮਨੀਸ਼ ਸੀ।
ਕਿਸੇ ਚੀਜ਼ ਦਾ ਪਛਤਾਵਾ ਹੈਗਾ?
ਹਾਂਜੀ।
ਪਛਤਾਵਾ ਹੈਗਾ ਕਿਸੇ ਚੀਜ਼?
ਪਛਤਾਵਾ ਜੀ।